ਪੱਕੀ ਨੌਕਰੀ ਹਾਸਲ ਕਰ ਸਕਦੇ ਹੋ, ਉਹ ਵੀ ਪ੍ਰੋਪਰ ਵਰਕ ਵੀਜ਼ਾ ਦੇ ਨਾਲ। ਦਾਵਾ ਤੁਸੀਂ ਬਹੁਤ ਵੱਡਾ ਕਰ ਰਹੇ ਹੋ ਕਿ ਜੇਕਰ ਕੋਈ ਮੁੰਡਾ ਜਾਂ ਕੁੜੀ ਤੁਹਾਡੇ ਕੋਲ ਕੱਲ ਤੇ ਪਰਸੋਂ ਆਊਗਾ ਤੇ ਜੇ ਉਹ Interview ਕਲੀਅਰ ਕਰ ਜਾਂਦਾ, ਫਿਰ ਉਹ ਰੋਮਾਨੀਆ ਜਾਣ ਦੇ ਰਸਤੇ ਉਹਦੇ ਖੁੱਲ ਸਕਦੇ ਨੇ ਤੇ ਉਹ ਵੀ ਪੱਕੇ ਵਰਕ ਵੀਜ਼ਾ ਦੇ ਨਾਲ। ਕੀ ਗਾਰੰਟੀ ਦਿੰਦੇ ਹੋ ਇਸ ਗੱਲ ਦੀ ਤੁਸੀਂ?
ਜੇ ਉਹ ਕੱਲ Interview ਦੇ ਕੇ ਇਹ ਸੂਟੇਬਲ ਕੈਂਡੀਡੇਟ ਕੱਲ ਨੂੰ ਅਗਰ ਸਿਲੈਕਟ ਹੋ ਜਾਂਦਾ ਹੈ ਤੇ ਸਰ ਪੰਦਰਾਂ ਤੋਂ ਵੀਹ ਦਿਨ ਦੇ ਅੰਦਰ ਅੰਦਰ ਉਹਦਾ ਜੌਬ ਆਫਰ ਲੈਟਰ ਉਹਦੇ ਹੱਥ 'ਚ ਹੋਏਗਾ ਬਕਾਇਦਾ।
ਹੂੰ ਜੀ, ਪੰਦਰਾਂ ਦੀ ਵੀਹ ਦਿਨਾਂ ਦੇ ਵਿੱਚ ਹੀ ਤੁਸੀਂ ਕਹਿ ਰਹੇ ਹੋ ਵੀ ਵੱਡਾ ਦਾਵਾ ਕਰਦੇ ਹੋ।
ਜੀ ਬਿਲਕੁਲ ਬਿਲਕੁਲ ਅਸੀਂ ਕਰ ਰਹੇ ਹਾਂ।
ਹੂੰ
ਰੋਮੇਨੀਆ ਜਿਹੜੀ Europe ਦੀ ਕੰਟਰੀ ਹੈ, ਉਹਦੇ 'ਚ ਸਾਡੇ ਕੋਲ ਵੱਖਰੇ ਵੱਖਰੇ ਫੀਲਡ ਦੇ ਵਿੱਚ ਮਤਲਬ ਓਪਨਿੰਗਸ ਆਈ ਹੋਈਆਂ ਨੇ।
ਹੂੰ ਸਤਿ ਸ਼੍ਰੀ ਅਕਾਲ, on air ਦੇਖ ਰਹੇ ਹੋ ਤੇ ਮੈਂ ਹਾਂ ਰਾਵਰਿੰਦਰ ਸਿੰਘ ਬੈਨੀਪਾਲ। ਅੱਜ ਖਬਰ ਹੈ ਉਹਨਾਂ ਨੌਜਵਾਨਾਂ ਦੇ ਲਈ ਜਿਨ੍ਹਾਂ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਹੁਨਰ ਹੈ ਜਾਂ ਜਿਹੜੇ ਨੌਜਵਾਨ ਕੋਈ ਇੱਕ ਕਿੱਤੇ ਦੇ ਵਿੱਚ ਮਾਹਰ ਨੇ, ਤੇ ਉਹ ਨੌਜਵਾਨ ਜੇਕਰ ਵਿਦੇਸ਼ ਜਾਣ ਦੀ ਇੱਛਾ ਦੇ ਵਿੱਚ ਬੈਠੇ ਨੇ ਜਾਂ ਇਸ ਉਮੀਦ ਦੇ ਨਾਲ ਬੈਠੇ ਨੇ ਕਿ ਇੱਕ ਦਿਨ ਉਹਨਾਂ ਦੀ ਕਿਸਮਤ ਚਮਕੇਗੀ ਤੇ ਉਹ ਵੀ ਵਿਦੇਸ਼ ਜਾ ਕੇ ਕੰਮ ਕਰਨਗੇ ਤੇ ਆਪਣੇ ਪਰਿਵਾਰ ਦੀ ਆਰਥਿਕ ਹਾਲਤ ਸੁਧਾਰ ਦੇਣਗੇ, ਤਾਂ ਉਹਨਾਂ ਨੌਜਵਾਨਾਂ ਦੇ ਲਈ ਇੱਕ ਖਾਸ ਮੌਕਾ। ਖਾਸ ਮੌਕਾ ਕੀ ਹੈ, ਇਸ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਦਵਾਂਗੇ। ਕੰਪਨੀ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਵੀ ਕਰਾਵਾਂਗੇ ਕਿ ਆਖਿਰਕਾਰ ਇਹ ਆਖਿਰ ਇਹ ਚੀਜ਼ ਹੋਣ ਕੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ, S S D C ਯਾਨੀ ਕਿ Sky Trail Skill Development Centre Rajpura ਦੇ ਵੱਲੋਂ ਦੋ ਦਿਨ ਦਾ ਮੈਗਾ Interview ਫੇਅਰ ਲਗਾਇਆ ਜਾ ਰਿਹਾ। ਇਹ Interview ਜਿਹੜਾ ਹੈਗਾ ਕੱਲ ਯਾਨੀ ਕਿ ਅਠਾਰਾਂ ਫਰਵਰੀ ਤੇ ਉੱਨੀ ਫਰਵਰੀ ਨੂੰ ਦੋ ਦਿਨ ਲੱਗੇਗਾ ਤੇ ਇਸ ਦਾ ਫਾਇਦਾ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਉਠਾ ਸਕਦੇ ਨੇ। ਪਰ ਇਹਦੇ ਲਈ ਸ਼ਰਤ ਹੈ ਕਿ ਤੁਹਾਡੇ ਹੱਥਾਂ ਦੇ ਵਿੱਚ ਹੁਨਰ ਹੋਣਾ ਚਾਹੀਦਾ ਹੈ, ਤੁਹਾਡੇ ਕੋਲ ਕਿਸੇ ਨਾ ਕਿਸੇ ਇੱਕ ਖਿੱਤੇ ਦੇ ਵਿੱਚ ਮਾਹਰਤਾ ਹਾਸਲ ਹੋਣੀ ਚਾਹੀਦੀ ਹੈ, ਤਾਂ ਤੁਸੀਂ ਇਸ Interview ਤੇ ਜਾ ਸਕਦੇ ਹੋ। ਤੇ ਜੇਕਰ ਤੁਸੀਂ ਇਸ Interview ਨੂੰ ਕਲੀਅਰ ਕਰ ਲੈਂਦੇ ਹੋ ਤਾਂ ਸਿੱਧਾ ਤੁਸੀਂ Europe ਤੇ ਹੋਰਨਾਂ ਦੇਸ਼ਾਂ ਦੇ ਵਿੱਚ ਪੱਕੀ ਨੌਕਰੀ ਹਾਸਲ ਕਰ ਸਕਦੇ ਹੋ। ਜੀ ਹਾਂ, ਪੱਕੀ ਨੌਕਰੀ ਹਾਸਲ ਕਰ ਸਕਦੇ ਹੋ, ਉਹ ਵੀ ਪ੍ਰੋਪਰ ਵਰਕ ਵੀਜ਼ਾ ਦੇ ਨਾਲ। ਕੋਈ ਰੋਕ ਟੋਕ ਨਹੀਂ ਹੋਏਗੀ। ਇੱਕ ਨੰਬਰ ਦੇ ਵਿੱਚ ਤੁਸੀਂ ਪੱਕੀ ਨੌਕਰੀ Europe ਦੇ ਕਈ ਵੱਡੇ ਦੇਸ਼ਾਂ ਤੋਂ ਇਲਾਵਾ ਹੋਰਨਾਂ ਦੇਸ਼ਾਂ ਦੇ ਵਿੱਚ ਵੀ ਤੁਸੀਂ ਇਸ ਆਪਣੀ ਨੌਕਰੀ ਪੱਕੀ ਕਰ ਸਕਦੇ ਹੋ ਇਹਨਾਂ ਦੋ ਦਿਨਾਂ ਦੇ ਵਿੱਚ। ਪਰ ਸ਼ਰਤ ਹੈ ਕਿ ਇਹ ਤੁਹਾਨੂੰ Interview ਕੱਢਣੀ ਬੇਹੱਦ ਲਾਜ਼ਮੀ ਹੋਏਗੀ। ਸੋ S S D C ਦੇ ਵੱਲੋਂ ਮਿਸਟਰ ਦਿਨੇਸ਼ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ, ਉਹਨਾਂ ਦੇ ਨਾਲ ਪੂਰੀ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਇਹ ਜਿਹੜਾ Interview ਫੇਅਰ ਹੈ ਇਹ ਹੈ ਕੀ ਹੈ ਤੇ ਤੁਸੀਂ ਇਸ ਦਾ ਫਾਇਦਾ ਕਿਵੇਂ ਉਠਾ ਕੇ ਵਿਦੇਸ਼ ਜਾ ਸਕਦੇ ਹੋ, ਤੇ ਉਹ ਵੀ ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਕਿ ਪੱਕੇ ਵਰਕ ਪਰਮਿਟ ਦੇ ਨਾਲ, ਵਰਕ ਵੀਜ਼ਾ ਦੇ ਨਾਲ। ਤਾਂ ਮਿਸਟਰ ਦਿਨੇਸ਼ ਸਾਡੇ ਨਾਲ ਮੌਜੂਦ ਨੇ। ਦਿਨੇਸ਼ ਜੀ, ਬਹੁਤ ਬਹੁਤ ਸਵਾਗਤ ਹੈ on air ਤੇ।
Thank you Rao ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਆਪਣੇ ਵਰਕਿੰਗ ਬਾਰੇ ਤੁਹਾਨੂੰ ਦੱਸ ਪਾਈਏ।
ਜੀ ਜੀ ਸਰ, ਇਹ ਦੱਸੋ ਪਲੀਜ਼, ਜਿਹੜਾ ਤੁਸੀਂ ਇਹ ਦੋ ਦਿਨ, ਅਗਲੇ ਦੋ ਦਿਨ ਜਿਹੜਾ ਮੇਲਾ ਲਾਉਣ ਜਾ ਰਹੇ ਹੋ ਇੱਕ, ਕਿਸ ਤਰੀਕੇ ਨਾਲ ਇਹ ਨੌਜਵਾਨ ਜੇਕਰ Interview ਕਲੀਅਰ ਕਰਦੇ ਨੇ ਤਾਂ ਉਹਨਾਂ ਨੂੰ ਕਿਹੜੇ ਫਾਇਦੇ ਮਿਲ ਸਕਦੇ ਨੇ, ਕਿੱਥੇ ਕਿੱਥੇ ਕਿਹੜੇ ਕਿਹੜੇ ਦੇਸ਼ 'ਚੋਂ ਜੌਬ ਹਾਸਲ ਕਰ ਸਕਣਗੇ ਫਿਰ?
ਰਾਓ ਸਾਹਿਬ, ਸਕਾਈ ਟ੍ਰੇਲਸ ਜਿਹੜੀ ਸਾਡੀ ਕੰਪਨੀ ਹੈਗੀ ਹੈ, ਉਹ ਮੈਨ ਪਾਵਰ ਲਾਇਸੈਂਸਡ ਅਪਰੂਵਡ ਕੰਪਨੀ ਹੈਗੀ ਹੈ, ਜਿਹੜੀ ਕਿ ਪੰਜਾਬ 'ਚ ਅਸੀਂ ਚੰਡੀਗੜ੍ਹ, ਪਟਿਆਲਾ ਸਾਡਾ ਆਫਿਸ ਹੈ, ਦਿੱਲੀ ਸਾਡੇ ਆਫਿਸ ਹੈ, ਬੰਬੇ ਅਸੀਂ ਆਲਰੇਡੀ ਟੀਮ ਲੈ ਕੇ ਬੈਠੇ ਹਾਂ, ਤੇ ਪਲੱਸ ਰਾਜਪੁਰਾ, ਪਟਿਆਲਾ ਦੇ ਨੇੜੇ ਜਿਹੜਾ ਰਾਜਪੁਰਾ ਹੈ, ਉੱਥੇ ਅਸੀਂ ਸਕਿੱਲ ਸੈਂਟਰ ਖੋਲ੍ਹ ਕੇ ਲੋਕਾਂ ਨੂੰ ਟ੍ਰੇਨ ਕਰ ਰਹੇ ਹਾਂ।
ਜੀ, ਹੂੰ
ਉੱਥੇ ਐਸਪਾਇਰੈਂਟ ਜਿਹੜੇ ਨਿਊ ਜਾਣਾ ਚਾਹੁੰਦੇ ਆ, ਜੌਬ ਸਿੱਖਣਾ ਚਾਹੁੰਦੇ ਆ, ਸਕਿਲਡ ਹੋਣਾ ਚਾਹੁੰਦੇ ਆ, ਉੱਥੇ ਅਸੀਂ ਟ੍ਰੇਨਿੰਗ ਸੈਂਟਰ ਖੋਲ੍ਹ ਕੇ ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਹਾਂ ਵੱਖਰੇ ਵੱਖਰੇ ਲੈਵਲ ਦੀ।
ਹੂੰ ਹੂੰ ਜੀ ਜੀ
ਇਸੇ ਕੜੀ 'ਚ ਅਸੀਂ ਹੁਣ ਕੱਲ ਜਿਹੜਾ ਕਿ ਅਠਾਰਾਂ ਫਰਵਰੀ ਹੈ ਔਰ ਉੱਨੀ ਫਰਵਰੀ, ਦੋ ਦਿਨਾਂ ਤੱਕ ਆਪਣੇ ਕੋਲ ਰੋਮੇਨੀਆ ਜਿਹੜੀ Europe ਦੀ ਕੰਟਰੀ ਹੈ, ਉਹਦੇ 'ਚ ਸਾਡੇ ਕੋਲ ਵੱਖਰੇ ਵੱਖਰੇ ਫੀਲਡ ਦੇ ਵਿੱਚ ਮਤਲਬ ਓਪਨਿੰਗਸ ਆਈ ਹੋਈਆਂ ਨੇ, ਜਿਨ੍ਹਾਂ 'ਚ ਮਤਲਬ ਅਸੀਂ ਸਾਨੂੰ ਮਤਲਬ ਜਿਹੜੇ ਯੂਥ ਹੈ, ਜਿਹੜਾ ਕਿ ਸਕਿਲਡ ਵਰਕਰ ਹੈ, ਉਹ ਸਾਨੂੰ ਲੋੜ ਹੈਗੀ ਹੈ, ਤੇ ਉੱਥੇ ਅਸੀਂ ਉਹ Interview ਕੰਡਕਟ ਕਰ ਰਹੇ ਹਾਂ ਡਾਇਰੈਕਟ ਬਕਾਇਦਾ।
ਹੂੰ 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 ਹੂੰ
ਉੱਥੇ ਰੋਮੇਨੀਆ ਦੇ ਇੱਥੇ ਜਿਹੜੇ ਇੰਡੀਆ ਦੇ ਰਿਪਰੈਜ਼ੈਂਟੇਟਿਵ ਹੈ, ਉਹ ਡਾਇਰੈਕਟ ਆ ਕੇ ਉਹਨਾਂ ਨਾਲ ਮਿਲਣਗੇ, ਉਹਨਾਂ ਨੂੰ ਪੁੱਛਣਗੇ, ਉਹਨਾਂ ਤੋਂ ਉਹਨਾਂ ਨਾਲ ਗੱਲਬਾਤ ਕਰਨਗੇ।
ਹੂੰ ਜੀ
ਜੇ ਉਹ ਕੈਂਡੀਡੇਟ ਇੱਥੇ ਸਿਲੈਕਟ ਹੋ ਜਾਂਦਾ ਹੈ ਤੇ ਫਿਰ ਉਹਨੂੰ ਉੱਥੇ ਰਾਹ ਰਾਹ ਖੁੱਲਣ ਦੀ ਉਹਦੀ ਚਾਂਸਸ ਬਣ ਜਾਂਦੇ ਕਿ ਭਈ ਉਹ ਉੱਥੇ ਅੱਗੇ ਜਾ ਸਕਦਾ।
ਹੂੰ ਇਹ ਇਹ ਪੱਕੀ ਗੱਲ ਹੈ ਦਿਨੇਸ਼ ਜੀ, ਇਹ ਪੱਕੀ ਗੱਲ ਹੈ? ਕਿਉਂਕਿ ਦਾਅਵਾ ਤੁਸੀਂ ਬਹੁਤ ਵੱਡਾ ਕਰ ਰਹੇ ਹੋ ਕਿ ਜੇਕਰ ਕੋਈ ਮੁੰਡਾ ਜਾਂ ਕੁੜੀ ਤੁਹਾਡੇ ਕੋਲ ਕੱਲ੍ਹ ਤੇ ਪਰਸੋਂ ਆਊਗਾ ਤੇ ਜੇ ਉਹ Interview ਕਲੀਅਰ ਕਰ ਜਾਂਦਾ, ਫਿਰ ਉਹ ਰੋਮਾਨੀਆ ਜਾਣ ਦੇ ਰਸਤੇ ਉਹਦੇ ਖੁੱਲ ਸਕਦੇ ਨੇ ਤੇ ਉਹ ਵੀ ਪੱਕੇ ਵਰਕ Visa ਦੇ ਨਾਲ। ਕੀ ਗਾਰੰਟੀ ਦਿੰਦੇ ਹੋ ਇਸ ਗੱਲ ਦੀ ਤੁਸੀਂ?
ਸਰ ਬਿਲਕੁਲ, ਅਸੀਂ ਗਾਰੰਟੀ ਦੀ ਗੱਲ ਕਰ ਰਹੇ ਹਾਂ ਇਸ ਬਾਰੇ, ਕਿਉਂਕਿ ਇੱਥੇ ਜਦੋਂ ਮੈਂ ਤੁਹਾਨੂੰ ਕਹਿ ਰਿਹਾ ਕਿ ਜਦੋਂ ਜੌਬ ਅਸੀਂ ਜਿਹੜੀ ਪਲੇਸਮੈਂਟ ਅਸੀਂ ਲੈ ਕੇ ਆ ਰਹੇ ਹਾਂ, ਉੱਥੇ ਬਕਾਇਦਾ ਮਾਰਕੀਟ 'ਚ ਵੀ ਅਸੀਂ ਆਲਰੇਡੀ ਇਹਨੂੰ ਸਪਰੈਡ ਕੀਤਾ ਹੈ।
ਹੂੰ ਹੂੰ
ਜਿਹੜੀ ਓਪਨਿੰਗਸ ਆਈਆਂ ਨੇ, ਉਹਨਾਂ ਦੀ ਐਲੀਜੀਬਿਲਿਟੀ ਕ੍ਰਾਈਟੇਰੀਆ ਅਸੀਂ ਭੇਜਿਆ ਹੈ ਕਿ ਕਿੰਨੀ ਏਜ ਗਰੁੱਪ ਦਾ ਸਾਨੂੰ ਚਾਹੀਦਾ ਹੈ ਜਾਂ ਕਿੰਨੀ ਐਜੂਕੇਸ਼ਨ ਉਹਦੀ ਹੋਣੀ ਚਾਹੀਦੀ ਹੈ, ਵੱਖਰੇ ਵੱਖਰੇ ਫੀਲਡ ਦੇ ਵਿੱਚ ਜਿਹੜੇ ਕਿ ਐਕਸਪੀਰੀਅੰਸ ਉਹਨਾਂ ਦੇ ਹੋਣੇ ਜ਼ਰੂਰੀ ਨੇ।
ਜੀ ਜੀ ਸਰ, ਉਹ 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 ਸਰ ਕਲੀਅਰ ਕਰੋ, ਕਿਉਂਕਿ ਬਹੁਤ ਸਾਰੇ ਨੌਜਵਾਨ ਦੇਖੋ ਇਹ ਸੁਣ ਰਹੇ ਨੇ ਤੇ ਪਹੁੰਚਣ ਦੀ ਕੋਸ਼ਿਸ਼ ਦੇ ਵਿੱਚ ਵੀ ਹੋਣਗੇ।
ਜਦੋਂ ਇਹ ਕੁਆਲਿਟੀ ਲੈ ਕੇ
ਹੁਣ ਆਪਣਾ ਮਕਸਦ ਇਹ ਹੈ ਸਾਡਾ on air ਦਾ ਕਿ ਉਹਨਾਂ ਨੌਜਵਾਨਾਂ ਤੱਕ ਅਸੀਂ ਸਹੀ ਜਾਣਕਾਰੀ ਪਹੁੰਚਾ ਦਈਏ। ਇੱਕ ਤਾਂ ਤੁਸੀਂ ਸਾਨੂੰ ਦੱਸੋ ਕਿ ਕਿੰਨੇ ਸਾਲ ਤੋਂ ਕਿੰਨੇ ਸਾਲ ਦੇ ਨੌਜਵਾਨ ਮੁੰਡੇ ਕੁੜੀਆਂ ਆ ਸਕਦੇ ਨੇ ਤੇ ਉਹਨਾਂ ਦੇ ਕੋਲ ਕਿਹੜੇ-ਕਿਹੜੇ ਖਿੱਤੇ ਦੀ ਮਾਹਰਤਾ ਹੋਣੀ ਚਾਹੀਦੀ ਹੈ, ਇਹ ਥੋੜ੍ਹਾ ਜਿਹਾ ਕਲੀਅਰ ਕਰ ਦਿਓ।
ਸਰ ਇਹਦੇ 'ਚ ਤੁਹਾਨੂੰ ਦੱਸ ਦਈਏ ਕਿ ਬਈ ਤਕਰੀਬਨ ਸਾਨੂੰ ਜਿਹੜਾ ਹੈ ਬਾਈ ਸਾਲ ਤੋਂ ਪਲੱਸ ਦਾ ਆਪਾਂ ਨੂੰ ਯੂਥ ਜਿਹੜਾ ਯੰਗ ਸਾਨੂੰ ਬਲੱਡ ਚਾਹੀਦਾ ਇਹਦੇ 'ਚ, ਜਿਹੜਾ ਕਿ ਮਤਲਬ ਉੱਥੇ ਜਾ ਕੇ ਉੱਥੇ ਉਹ ਕੰਮ ਕਰ ਸਕੇ।
ਜੀ, ਹੂੰ
ਪਲੱਸ ਜਿਹੜਾ ਕਿ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਕਿ ਬਈ ਜਿਵੇਂ ਵੱਖਰੀ ਵੱਖਰੀ ਆਪਣੀ ਫੀਲਡਸ ਨੇ, ਜਿਵੇਂ ਸ਼ਟਰਿੰਗ ਦਾ ਕੰਮ ਹੈ, ਸ਼ਟਰਿੰਗ ਸੁਪਰਵਾਈਜ਼ਰ ਦਾ ਕੰਮ ਹੈ, ਸਟੀਲ ਫਿਕਸਰ ਦਾ ਕੰਮ ਹੈ, then cook, ਸਾਨੂੰ ਇੰਡੀਅਨ ਫੂਡ ਲਈ ਕੁੱਕ ਚਾਹੀਦਾ, ਮਤਲਬ ਉੱਥੇ ਇੰਡੀਅਨ ਰੈਸਟੋਰੈਂਟਸ ਨੇ ਜਿੱਥੇ ਮਤਲਬ ਕੁੱਕ ਦੀ ਲੋੜ ਹੋਏਗੀ, ਵੇਟਰ ਸਾਨੂੰ ਚਾਹੀਦੇ ਹੈ, ਹੋਟਲ ਰਿਸੈਪਸ਼ਨਿਸਟ ਸਾਨੂੰ ਚਾਹੀਦੇ ਹੈ।
ਹੂੰ ਹੂੰ ਜੀ ਹੂੰ
ਹੁਣ ਜਦੋਂ ਮੈਂ ਤੁਹਾਨੂੰ ਇਹ ਇਹਨਾਂ ਦੀ ਫੀਲਡਸ ਦੀ ਗੱਲ ਕਰ ਰਿਹਾ ਤਾਂ ਉੱਥੇ ਇਸੀ ਫੀਲਡ 'ਚ ਜਿਹੜਾ ਵੀ ਉਹ ਕੈਂਡੀਡੇਟ ਆਏਗਾ, ਇਹਦਾ ਸਕਿੱਲ ਹੋਣਾ ਜ਼ਰੂਰੀ ਹੈ, ਉਹਨੂੰ ਇਸ ਚੀਜ਼ ਦੀ ਨੌਲੇਜ ਹੋਣੀ ਜ਼ਰੂਰੀ ਹੈ।
ਹਾਂ, ਸਿਰਫ ਨੌਲੇਜ ਚੱਲੂਗੀ ਜੀ ਜਾਂ ਨੌਲੇਜ ਚੱਲੂਗੀ ਜਾਂ ਉਹਦੇ ਨਾਲ ਐਕਸਪੀਰੀਅੰਸ ਵੀ ਚਾਹੀਦਾ ਕੋਈ ਥੋੜੇ ਬਹੁਤੇ ਸਮੇਂ ਦਾ?
ਗਾਰੰਟੀ ਦੀ ਜਦੋਂ ਸਰ, ਥੋੜੇ ਬਹੁਤੇ ਸਮੇਂ ਦਾ ਐਕਸਪੀਰੀਅੰਸ ਜਿਹੜਾ ਹੁੰਦਾ ਉਹ ਹਮੇਸ਼ਾ ਵਾਧਾ ਦਿੰਦਾ ਹੈ, ਕਿਉਂਕਿ ਤੁਸੀਂ ਨਵੀਂ ਕੰਟਰੀ 'ਚ ਜਾ ਕੇ ਜਦੋਂ ਕੰਮ ਕਰਨਾ ਸਟਾਰਟ ਕਰਦੇ ਹੋ, ਤੁਹਾਨੂੰ ਆਪਣੇ ਪਿਛੋਕੜ 'ਚ ਮਤਲਬ ਆਪਣਾ ਪੁਰਾਣਾ ਐਕਸਪੀਰੀਅੰਸ ਤੁਹਾਨੂੰ ਬਹੁਤ ਕੰਮ ਆਉਂਦਾ ਇਸ ਚੀਜ਼ ਦਾ।
ਜੀ। ਹੂੰ
ਜਦੋਂ ਪ੍ਰੈਕਟੀਕਲ ਨੌਲੇਜ ਬੰਦੇ ਨੂੰ ਹੁੰਦੀ ਹੈ, ਤੁਹਾਨੂੰ ਪਤਾ ਹੈ, ਤੇ ਉਸ ਚੀਜ਼ ਨੂੰ ਕੰਮ ਕਰਨ ਦਾ ਥੋੜਾ ਜਿਹਾ ਤਰੀਕਾ ਉਹਦੇ ਲਈ ਈਜ਼ੀ ਹੋ ਜਾਂਦਾ ਹੈ ਤੇ ਉਹਦੀ ਅੰਡਰਸਟੈਂਡਿੰਗ ਅੱਗੇ ਦੇ ਨਵੇਂ ਸਿਸਟਮ ਨੂੰ ਸਿੱਖਣ ਦੀ ਥੋੜੀ ਜਿਹੜੀ ਅੰਡਰਸਟੈਂਡਿੰਗ ਹੈ, ਉਹ ਥੋੜੀ ਉਹਦੇ ਲਈ ਈਜ਼ੀ ਹੋ ਜਾਂਦੀ ਹੈ।
ਜੀ। ਹੂੰ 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 ਜੀ।
ਤੇ ਅਸੀਂ ਪ੍ਰੈਫਰ ਵੀ ਇਸ ਕਰਕੇ ਇਸ ਲਈ ਕਰ ਰਹੇ ਹਾਂ ਕਿ ਸਾਡੇ ਕੋਲ ਸਕਿਲਡ ਜਦੋਂ ਆਉਂਦਾ ਹੈ ਜਾਂ ਥੋੜਾ ਬਹੁਤ ਜਾਣਕਾਰ ਆਪਣੀ ਇਸ ਫੀਲਡ ਦਾ ਆਉਂਦਾ ਹੈ, ਤੇ ਅਸੀਂ ਉਹਨੂੰ ਫਿਰ ਅਸੀਂ ਆਪਣੇ ਟ੍ਰੇਨਿੰਗ ਸੈਂਟਰ ਤੇ ਉੱਥੇ ਉਹਨੂੰ ਸਕਿੱਲ ਸਿਖਾਵਾਂਗੇ, ਦੱਸਾਂਗੇ ਉਹਨੂੰ ਸਾਰਾ, ਔਰ ਉਸ ਤੋਂ ਤਿਆਰ ਹੋ ਜਾਂਦਾ, ਆਬਵੀਅਸਲੀ ਉਹ ਮਤਲਬ ਅੱਗੇ ਜਾਣ ਵਾਲਾ ਬਣ ਜਾਏਗਾ।
ਹੂੰ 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 ਤੇ ਸਰ ਇਹ ਇਹ ਹੂੰ ਜੀ, ਤੁਸੀਂ ਕੰਟੀਨਿਊ ਕਰੋ।
ਜਿਹੜਾ ਕਿ ਮੈਂ ਤੁਹਾਨੂੰ ਜੋ ਜੋ ਮੈਂ ਤੁਹਾਨੂੰ ਦੋ ਦਿਨ ਦਾ ਜੋ ਮੈਂ ਦੋ ਦਿਨ ਦਾ ਤੁਹਾਨੂੰ ਦੱਸ ਰਿਹਾ, ਇਹਦੇ 'ਚ ਅਸੀਂ ਦਸਵੀਂ ਪਾਸ ਸਾਨੂੰ, ਜਿਵੇਂ ਤੁਸੀਂ ਕੁਐਸਚਨ ਕੀਤਾ ਸੀਗਾ ਕਿ ਉਹਦੀ ਐਲੀਜੀਬਿਲਿਟੀ ਕੀ ਚਾਹੀਦੀ ਹੈ, ਤੇ ਉਮਰ ਮੈਂ ਤੁਹਾਨੂੰ ਦੱਸਤੀ ਕਿ ਮਤਲਬ ਬਾਈ ਪਲੱਸ ਉਮਰ ਦਾ ਸਾਨੂੰ ਯੰਗ ਬਲੱਡ ਚਾਹੀਦਾ, ਜਿਹੜਾ ਕਿ ਮਤਲਬ ਵਧੀਆ ਵਰਕਰ ਹੋਵੇ ਔਰ ਕੰਮ ਕੰਮ ਜਾਣਦਾ ਹੋਵੇ ਆਪਣੇ ਜਿਹੜਾ ਵੀ ਉਹ ਫੀਲਡ 'ਚ ਅਪਲਾਈ ਕਰਨਾ ਚਾਹੁੰਦਾ।
ਹਾਂਜੀ। ਹੂੰ ਬਾਈ ਸਾਲ। ਜੀ। ਹੂੰ
ਪਲੱਸ ਦਸਵੀਂ ਐਂਡ ਅਬਵ ਸਾਨੂੰ ਚਾਹੀਦਾ ਉਹ।
ਹੂੰ
ਜੇ ਉਸ ਉਸ ਤੋਂ ਉਹਦੇ ਨਾਲ ਹੀ ਮਤਲਬ ਜੇ ਉਹਦੇ ਕੋਲ ਕੋਈ I T I, diploma ਜਾਂ ਕਿਸੇ ਤਰ੍ਹਾਂ ਦਾ ਸਰਟੀਫਿਕੇਟ ਹੈ ਉਸ ਫੀਲਡ ਦਾ, ਤੇ ਉਹਦੇ ਲਈ ਉਹ ਵੈਲਿਊ ਐਡਵਾਂਟੇਜ ਹੁੰਦੀ ਹੈ।
ਹੂੰ ਜੀ।
ਫਿਰ ਉਸ ਟੈਕਨੀਕਲ ਹੋ ਜਾਂਦਾ ਹੈ। ਉਹ ਸਾਹਮਣੇ ਵਾਲਾ ਜਦੋਂ ਇੰਟਰਵਿਊਅਰ ਹੈ, ਉਹਨੂੰ ਪੁੱਛਦਾ ਹੈ, ਤੇ ਉਹਨੂੰ ਇਸ ਚੀਜ਼ ਦਾ ਕੌਨਫੀਡੈਂਸ ਰਹਿੰਦਾ ਹੈ ਕਿ ਭਈ ਅਗਲੇ ਨੇ ਪੜ੍ਹਾਈ ਲਿਖਾਈ ਕੀਤੀ ਹੈ ਤੇ ਇਹਨੂੰ ਕੁਝ ਐਕਸਪੀਰੀਅੰਸ ਵੀ ਹੈ ਇਸ ਚੀਜ਼ ਦਾ।
ਹੂੰ ਹੂੰ ਠੀਕ ਹੈ। ਮੈਂ ਹੁਣ ਸਵਾਲ ਕਰਦਾ ਤੁਹਾਨੂੰ ਕਿ ਯਾਨੀ ਕਿ ਤੁਸੀਂ ਕੁੱਕ ਦਾ ਕਿਹਾ ਕਿ ਜੇ ਕੁੱਕ ਹੈਗੇ ਆ ਚੰਗੇ ਤੇ ਉਹ ਆ ਸਕਦੇ ਨੇ, ਜਾਂ ਇਸ ਤੋਂ ਇਲਾਵਾ ਕਈ ਵਾਰ ਨੌਜਵਾਨ ਵੈਲਡਿੰਗ ਦਾ ਕੰਮ ਜਾਣਦੇ ਨੇ, ਜਾਂ ਕੁਝ ਕਾਰਪੈਂਟਰ ਹੁੰਦੇ ਨੇ ਤਰਖਾਣਗਿਰੀ ਦਾ ਕੰਮ ਜਾਣਦੇ ਨੇ, ਜਾਂ ਕੁਝ ਬ੍ਰਿਕਲੇਅਰ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਮਿਸਤਰੀ ਕਹਿ ਦਿੰਦੇ ਆ, ਉਹਦਾ ਕੰਮ ਜਾਣ ਜਾਣਦੇ ਨੇ, ਕਿ ਉਹ ਉਹ ਨੌਜਵਾਨ ਵੀ ਆ ਸਕਦੇ ਨੇ?
ਜੀ, ਬਿਲਕੁਲ ਆ ਸਕਦੇ ਆ, ਬਿਲਕੁਲ।
ਹੂੰ
ਇੱਥੇ ਆਪਣੇ ਕੋਲ ਵੱਖਰੀ ਵੱਖਰੀ ਓਪਨਿੰਗਸ ਹੈਗੀਆਂ, ਜਿਹੜਾ ਕਿ ਅਸੀਂ ਆਲਰੇਡੀ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਮਤਲਬ ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਹੁਣ ਅਪੀਲ ਕਰ ਰਹੇ ਹਾਂ ਕਿ ਮਤਲਬ ਪੰਜਾਬ ਔਰ ਹਰਿਆਣਾ ਦੇ ਜਿਹੜੇ ਯੁਵਾ ਦੇਖ ਰਹੇ ਆ ਜਾਂ ਆਸ-ਪਾਸ ਦੇ ਜਿਹੜੇ ਸਟੇਟਸ ਹੈ, ਇੱਥੇ ਇੱਕ ਬਹੁਤ ਵੱਡੀ ਅਪੋਰਚੁਨਿਟੀ ਹੈ, ਜਿਹੜਾ ਕਿ ਯੂਰੋਪੀਅਨ ਕੰਟਰੀ 'ਚ ਜਾ ਕੇ ਤੁਸੀਂ ਆਪਣੇ ਆਪ ਨੂੰ ਉੱਥੇ ਐਜ਼ ਅ ਵਰਕਰ ਔਰ ਔਨ ਵਰਕ ਪਰਮਿਟ ਪ੍ਰੋਪਰ ਜਾ ਕੇ ਤੁਸੀਂ ਆਪਣੇ ਆਪ ਨੂੰ ਸਟੈਬਲਿਸ਼ ਕਰ ਸਕਦੇ ਹੋ।
ਜੀ। ਹੂੰ ਜੀ।
ਇੱਕ ਵਧੀਆ ਸੈਲਰੀ ਪੈਕੇਜ ਦੇ ਉੱਤੇ ਮਤਲਬ ਵਿਅਕਤੀ ਉੱਥੇ ਜਾ ਕੇ ਆਪਣਾ ਕੰਮ ਕਰਨਾ ਸਟਾਰਟ ਕਰ ਸਕਦਾ ਤੇ ਅੱਗੇ ਆਉਣ ਵਾਲੇ ਟਾਈਮ 'ਚ ਆਪਣੇ ਆਪ ਨੂੰ ਪਰਮਾਨੈਂਟ ਕਰਨ ਦੀ ਰਾਹ ਤੇ ਵੀ ਤੁਰ ਸਕਦਾ ਉੱਥੇ।
ਹੂੰ
ਜਦੋਂ ਮਤਲਬ ਉੱਥੇ ਪਰਮਾਨੈਂਟ ਰਹਿ ਕੇ ਵਧੀਆ ਕੰਮ ਕਰਦਾ ਤਾਂ ਅੱਗੇ ਅੱਗੇ ਉਹਦੀ ਪੀਆਰ ਦਾ ਵੀ ਫਲਸਫਾ ਅੱਗੇ ਸਟਾਰਟ ਹੋ ਜਾਂਦਾ ਹੁੰਦਾ ਹੈ।
ਜੀ। ਹੂੰ
ਜਿਹੜਾ ਕਿ ਤੁਸੀਂ ਪੁੱਛਿਆ ਇਹ ਵੱਖਰੀ ਵੱਖਰੀ,
ਜਾਣੀ ਤੁਹਾਡੇ ਵੱਲੋਂ ਮਤਲਬ ਘੱਟੋ ਘੱਟ ਦੋ ਕੁ ਸਾਲ ਦਾ ਇਹ ਵਰਕ Visa ਲੱਗੂਗਾ ਜੀ? ਹੂੰ ਹੂੰ
ਹਾਂਜੀ, ਇਹ ਦੋ ਸਾਲ ਦਾ ਵਰਕ Visa ਹੁੰਦਾ ਹੈ ਜੀ। ਇਹਦੇ 'ਚ ਰੀਨਿਊਅਲ ਬਕਾਇਦਾ ਹੁੰਦਾ ਹੈ ਕਿ ਅੱਗੇ ਰੀਨਿਊਅਲ ਮਤਲਬ ਪ੍ਰੋਸੈਸ ਹੋ ਸਕਦੀ ਹੈ ਬਕਾਇਦਾ, ਬਟ ਇਹ ਮਿਨੀਮਮ ਦੋ ਸਾਲ ਤੱਕ ਦਾ ਆਪਣਾ ਵਰਕ Visa ਹੁੰਦਾ ਹੈ ਜਿਹੜਾ ਕਿ ਉਹਨਾਂ ਨੂੰ ਇੱਕ ਹੁੰਦਾ ਹੈ।
ਠੀਕ ਹੈ। ਹੂੰ
ਇਹ 'ਚ ਮੈਂ ਤੁਹਾਨੂੰ ਦੱਸਦਾ ਕਿ ਜਿਵੇਂ ਕੱਲ ਸਪੋਜ਼ ਅਸੀਂ Interview ਰੱਖੇ ਹੋਏ ਹੈ ਔਰ ਜੇ ਅਗਰ ਸੂਟੇਬਲ ਕੈਂਡੀਡੇਟ, ਹੁਣ ਤੁਹਾਨੂੰ ਮੈਂ ਸਮਝ ਆ ਹੀ ਗਿਆ ਹੋਣਾ ਕਿ ਸੂਟੇਬਲ ਕੈਂਡੀਡੇਟ 'ਚ ਮਤਲਬ ਉਹਦਾ ਸਕਿੱਲ ਹੈ, ਉਹਦੀ ਪੜ੍ਹਾਈ ਲਿਖਾਈ ਥੋੜੀ ਹੈਗੀ ਹੈ, ਉਹਨੂੰ ਨੌਲੇਜ ਹੈਗੀ ਹੈ, ਦਸਵੀਂ ਉੱਪਰ ਉਹਦੀ ਹੈਗੀ ਹੈ ਸਿੱਖਿਆ ਜਿਹੜੀ ਹੈਗੀ ਹੈ, ਤੇ ਇਦਾਂ ਦੀ ਜੇ ਐਲੀਜੀਬਿਲਿਟੀ ਉਹਦੀ ਹੈਗੀ ਹੈ ਤੇ ਆਬਵੀਅਸਲੀ ਉਹ ਇੱਕ ਆਪਣੇ ਆਪ 'ਚ ਸੂਟੇਬਲ ਕੈਂਡੀਡੇਟ ਬਣ ਜਾਂਦਾ ਹੈ।
ਠੀਕ ਹੈ। ਹੂੰ ਜੀ। ਹੂੰ ਜੀ। ਹੂੰ ਠੀਕ ਹੈ। ਹੂੰ
ਤੇ ਜੇ ਉਹ ਕੱਲ Interview ਦੇ ਕੇ ਇਹ ਸੂਟੇਬਲ ਕੈਂਡੀਡੇਟ ਕੱਲ ਨੂੰ ਅਗਰ ਸਿਲੈਕਟ ਹੋ ਜਾਂਦਾ ਹੈ, ਤੇ ਸਰ ਪੰਦਰਾਂ ਤੋਂ ਵੀਹ ਦਿਨ ਦੇ ਅੰਦਰ ਅੰਦਰ ਉਹਦਾ ਜੌਬ ਆਫਰ ਲੈਟਰ ਉਹਦੇ ਹੱਥ 'ਚ ਹੋਏਗਾ ਬਕਾਇਦਾ ਯੂਰੋਪੀਅਨ ਕੰਟਰੀ।
ਹੂੰ ਜੀ, ਵੱਡੀ ਗੱਲ ਕਹਿ ਰਹੇ ਹੋ ਜੀ, ਪੰਦਰਾਂ ਵੀਹ ਦਿਨ ਮਤਲਬ ਕੋਈ ਖਾਸ ਜ਼ਿਆਦਾ ਤਾਂ ਨਹੀਂ ਹੁੰਦੇ ਜੇ ਉਹ ਵੀ ਅਸੀਂ ਸੋਚੀਏ ਕਿ ਕੋਈ ਬੰਦਾ ਜਾਂ ਨੌਜਵਾਨ ਵਿਦੇਸ਼ ਜਾਣ ਦੀ ਸੋਚ ਰਿਹਾ ਹੋਵੇ, ਹੁਨਰ ਉਹਦੇ ਕੋਲ ਹੋਵੇ, ਤੇ ਪੰਦਰਾਂ ਦੀ ਵੀਹ ਦਿਨਾਂ ਦੇ ਵਿੱਚ ਹੀ ਤੁਸੀਂ ਕਹਿ ਰਹੇ ਹੋ ਵੀ ਵੱਡਾ ਦਾਅਵਾ ਕਰਦੇ ਹੋ।
ਜੀ ਬਿਲਕੁਲ ਬਿਲਕੁਲ ਅਸੀਂ ਕਰ ਰਹੇ ਹਾਂ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਰਾਓ ਜੀ ਕਿ ਅਸੀਂ ਪੂਰਾ ਪ੍ਰੋਪਰ ਇੱਕ ਸਿਸਟਮ ਨੂੰ ਫੋਲੋ ਕਰਦੇ ਹੋਏ ਇਸ ਉਪਰਾਲੇ ਨੂੰ ਸਾਰਾ ਅਸੀਂ ਇਨੀਸ਼ੀਏਟ ਕੀਤਾ ਹੈ।
ਹੂੰ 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 ਹੂੰ
ਪੂਰੀ ਕੰਪਲੀਟ ਟੀਮ ਹੈ ਜਿਹੜਾ ਕਿ ਇਹਦੇ ਪਿੱਛੇ ਕੰਮ ਕਰ ਰਹੀ ਹੈ, ਤੇ ਅਸੀਂ ਕੋਈ ਵੀ ਸ਼ਬਦ ਅਸੀਂ ਦੇਵਾਂਗੇ, ਤੁਹਾਡਾ ਇੱਕ ਰੈਪਿਊਟਿਡ ਚੈਨਲ ਹੈ, ਉਹਦੇ ਰਾਹੀਂ ਮਤਲਬ ਮੈਂ ਆਬਵੀਅਸਲੀ ਕੋਈ ਵੀ ਗਲਤ ਕਮੈਂਟ ਨਹੀਂ ਕਰੂੰਗਾ।
ਜੀ ਹੂੰ ਜੀ।
ਜਿਹੜਾ ਅਸੀਂ ਕਹਿ ਰਹੇ ਹਾਂ ਮਤਲਬ ਉਹ ਸਾਡੇ ਆਪਣੀ ਵਰਕਿੰਗ 'ਚ ਅਸੀਂ ਲੈ ਕੇ ਚੱਲ ਰਹੇ ਹਾਂ।
ਹੂੰ ਹੂੰ
ਜੌਬ ਆਫਰ ਲੈਟਰ ਉਹਨੂੰ ਜੇ ਉਹ ਕੱਲ ਸਿਲੈਕਟ ਹੋ ਜਾਂਦਾ ਹੈ, ਅਗਰ ਯੰਗ ਬੱਚਾ ਜਾਂ ਜਵਾਨ ਨੌਜਵਾਨ ਹੈ, ਤੇ ਉਹ ਕੱਲ ਨੂੰ ਉਹਦਾ ਜੌਬ ਆਫਰ ਲੈਟਰ ਉਹਨੂੰ ਆ ਜਾਂਦਾ ਪੰਦਰਾਂ ਤੋਂ ਵੀਹ ਦਿਨ ਦੇ ਅੰਦਰ ਅੰਦਰ, ਔਰ ਉਸ ਤੋਂ ਬਾਅਦ ਤਕਰੀਬਨ ਦੋ ਢਾਈ ਮਹੀਨੇ ਦੇ ਅੰਦਰ ਅੰਦਰ ਉਹਦਾ ਵਰਕ ਪਰਮਿਟ ਆ ਜਾਏਗਾ।
ਹੂੰ ਜੀ ਹੂੰ ਠੀਕ ਹੈ। ਠੀਕ ਹੈ।
ਨਾਓ ਵਰਕ ਪਰਮਿਟ ਕੀ ਹੈ? ਵਰਕ ਪਰਮਿਟ 'ਚ ਜਿੱਥੇ ਉਹਨੂੰ ਮੈਂ ਤੁਹਾਨੂੰ ਦੱਸਦਾ ਕਿ ਸਰ ਜਿਹੜੀ ਸੈਲਰੀ ਉਹਨੂੰ ਮਿਲੇਗੀ, ਯੂਰੋ 'ਚ ਜਿਹੜੀ ਸੈਲਰੀ ਮਿਲੇਗੀ, ਉਸ ਤੋਂ ਇਲਾਵਾ ਉਹਨੂੰ ਉਹਦੇ ਮੈਡੀਕਲ ਬੈਨੀਫਿਟਸ ਮਿਲਣਗੇ।
ਹੂੰ
ਉਹਨੂੰ ਉਹਨੂੰ
ਅੱਛਾ, ਹੋਰ ਕੁਝ ਰਹਿਣ ਦੇ ਲਈ ਜਗ੍ਹਾ ਉਹ ਵੀ ਕੰਪਨੀ ਦੇਗੀ? ਕਿਉਂਕਿ ਕੰਮ ਜਦੋਂ ਕੰਪਨੀ ਦਾ ਕਰਨਾ ਨੌਜਵਾਨਾਂ ਨੇ ਤੇ ਫਿਰ ਉਹ ਰਹਿਣ ਦੀ ਅਕੋਮੋਡੇਸ਼ਨ ਵੀ ਕਰੂਗੀ ਉਹ? ਜੀ।
ਜੀ ਬਿਲਕੁਲ, ਉਹ ਉਹਦਾ ਜਿਹੜਾ ਅਕੋਮੋਡੇਸ਼ਨ ਹੈ ਉਹ ਕੰਪਨੀ ਵੱਲੋਂ ਹੋਏਗਾ ਬਕਾਇਦਾ, ਜਿਹੜਾ ਬਲਕਿ ਜਿੱਥੇ ਉਹ ਰਹਿ ਰਿਹਾ ਉੱਥੋਂ ਕੰਪਨੀ ਦਾ ਆਉਣ ਜਾਣ ਦਾ ਜਿਹੜਾ ਟਰਾਂਸਪੋਰਟੇਸ਼ਨ ਹੈ ਉਹ ਵੀ ਕੰਪਨੀ ਪੇ ਕਰੇਗੀ, ਉਹ ਕੰਪਨੀ ਦੀ ਹੀ ਗੱਡੀ ਵਿੱਚੋਂ ਮਤਲਬ ਆਉਣਾ ਜਾਣਾ ਕਰੇਗਾ ਸਾਰਾ।
ਹੂੰ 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 ਹਾਂ।
ਜਿਹੜੇ ਮੈਡੀਕਲ ਬੈਨੀਫਿਟਸ ਹੈ ਉਹ ਸਾਰਾ ਐਸ ਪਰ ਉਸ ਕੰਟਰੀ ਦੇ ਲਾਅ ਦੇ ਮੁਤਾਬਿਕ ਹੋਣਗੇ, ਕਿ ਜਿਵੇਂ ਆਪਾਂ ਇੰਡੀਆ 'ਚ ਦੇਖਦੇ ਹਾਂ, ਸਾਨੂੰ ਅਸੀਂ ਜੌਬ ਕਰਦੇ ਹਾਂ ਇੱਥੇ ਤੇ ਆਪਾਂ ਨੂੰ E P F, E S I ਆਪਾਂ ਨੂੰ ਮਿਲਦੀ ਹੈ ਤੇ ਉੱਥੇ ਜਾ ਕੇ ਅਸੀਂ ਸੇਵਾ ਲੈ ਸਕਦੇ ਹਾਂ ਆਪਣਾ ਕਾਰਡ ਦਿਖਾ ਕੇ।
ਹੂੰ ਹੂੰ ਜੀ।
ਸੇਮ ਲੈਵਲ ਤੇ ਉੱਥੇ ਵੀ ਜਾ ਕੇ ਵਿਅਕਤੀ ਉੱਥੇ ਉਸ ਕੰਪਨੀ ਉਸ ਕੰਟਰੀ ਦੇ ਲਾਅ ਦੇ ਹਿਸਾਬ ਨਾਲ ਉਹਨੂੰ ਸਾਰੇ ਮੈਡੀਕਲ ਬੈਨੀਫਿਟਸ ਮਿਲਣਗੇ, ਕਿ ਕੱਲ੍ਹ ਨੂੰ ਅਭੀ ਨਾ ਵਿੱਚ ਕੋਈ ਵੀ ਗੱਲ ਹੁੰਦੀ ਹੈ ਤਾਂ ਬਕਾਇਦਾ ਉਹ ਐਲੀਜੀਬਲ ਹੋਏਗਾ ਉੱਥੇ ਆਪਣੇ ਮੈਡੀਕਲ ਬੈਨੀਫਿਟ ਲੈਣ ਲਈ।
ਹੂੰ ਹੂੰ ਜੀ ਹੂੰ
ਸੋ ਇਹ ਇਹ ਵੱਡੀ ਚੀਜ਼ ਆਉਂਦੀ ਹੈ, ਕਿਉਂਕਿ ਜਦੋਂ ਤੁਸੀਂ ਦੇਖੋ ਸਰ, ਅਸੀਂ ਪੰਜਾਬ ਹਰਿਆਣਾ 'ਚ ਬੈਠੇ ਹਾਂ, ਇੱਥੇ ਤੁਸੀਂ ਦੇਖਿਆ ਹੋਣਾ ਜਿਸ ਤਰੀਕੇ ਦੀ ਮੈਲ ਪ੍ਰੈਕਟਿਸ ਚੱਲੀ ਹੋਈ ਹੈ, ਲੋਕੀ ਇੱਧਰ ਉੱਧਰ ਤੁਰੀ ਜਾਂਦੇ ਹੈ ਤੇ ਪਤਾ ਨਹੀਂ ਹੁੰਦਾ ਕਿੱਧਰ ਜਾਣਾ ਹੈ, ਕਿਹੜੀ ਰਾਹ ਤੁਰਨਾ ਹੈ, ਸਹੀ ਹੈ ਗਲਤ ਹੈ, ਉਹਨਾਂ ਨੂੰ ਸਮਝ ਨਹੀਂ ਲੱਗਦੀ।
ਹੂੰ ਜੀ ਜੀ ਹੂੰ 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 ਹੂੰ
ਇੱਥੇ ਅਸੀਂ ਜਿਹੜੀ ਚੀਜ਼ ਲੈ ਕੇ ਆ ਰਹੇ ਹਾਂ ਟਾਈਮ ਟੇਕਿੰਗ ਹੈ, ਅਰਾਊਂਡ ਚਾਰ ਤੋਂ ਪੰਜ ਮਹੀਨੇ ਦਾ ਇਹਦਾ ਪ੍ਰੋਸੈਸ ਹੈ, ਜਿਹੜਾ ਕਿ ਮਤਲਬ ਓਵਰਆਲ ਲੱਗ ਜਾਂਦਾ ਹੈ, ਕਈ ਵਾਰ ਛੇ ਛੇ ਮਹੀਨੇ ਵੀ ਲੱਗ ਜਾਂਦੇ ਹੈ।
ਹੂੰ ਠੀਕ ਹੈ।
ਬਟ ਬਾਵਜੂਦ ਇਸ ਚੀਜ਼ ਨੂੰ ਅਸੀਂ ਪੜ੍ਹੇ ਲਿਖੇ ਅੰਦਾਜ਼ 'ਚ ਪੂਰਾ ਪ੍ਰੋਪਰ ਟਰਾਂਸਪੇਰੈਂਟ ਕਰਕੇ ਅਸੀਂ ਮਾਰਕੀਟ 'ਚ ਲੈ ਕੇ ਆ ਰਹੇ ਹਾਂ ਕਿ ਜਿਹੜਾ Interview ਅਸੀਂ ਕੰਡਕਟ ਕਰਨਾ ਹੈ, ਬਕਾਇਦਾ ਵਿਅਕਤੀ ਖੁਦ ਆਪਣੇ ਆਪ ਪੁੱਛ ਸਕਦਾ ਹੈ ਆ ਕੇ ਆ ਕੇ ਸਾਹਮਣੇ ਕਿ ਵੀ ਮੈਂ ਜੌਬ ਤੇ ਜਾ ਰਿਹਾ ਕੱਲ੍ਹ ਨੂੰ, ਉਹ ਕੰਟਰੀ 'ਚ ਭੇਜ ਰਹੇ ਹੋ, ਕਿਹੜੀ ਕੰਪਨੀ ਹੋਏਗੀ, ਕਿੱਦਾਂ ਦੀ ਕੰਪਨੀ ਹੋਏਗੀ, ਕਿਹੜੀ ਸਿਟੀ 'ਚ ਲੈ ਕੇ ਜਾਓਗੇ।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ ਹੂੰ ਕਿੱਦਾਂ ਕਰ ਸਕਦੇ ਹੋ? ਠੀਕ ਹੈ। ਇੱਕ ਜੀ ਅਸੀਂ ਦਿਨੇਸ਼ ਜੀ ਤੁਹਾਡੇ ਇੱਕ ਤਾਂ ਨੰਬਰ ਅਸੀਂ ਨੀਚੇ ਫਲੈਸ਼ ਹੋ ਰਹੇ ਨੇ, ਤੇ ਹੁਣ ਕੀ ਕਿਉਂ ਇਹ ਇਹ ਨੌਜਵਾਨ ਜਿਹੜੇ ਵੀ ਦੇਖਣਗੇ ਉਹਨਾਂ ਦੇ ਮਨ 'ਚ ਇਹ ਵੀ ਹੁੰਦਾ ਕਿ ਕੋਈ ਹੋਰ ਜਾਣਕਾਰੀ ਜਿਹੜੇ ਅਸੀਂ ਤੁਹਾਡੇ ਤੋਂ ਪੁੱਛਣੀ ਸ਼ਾਇਦ ਰਹਿ ਗਈ ਹੋਵੇ, ਉਹ ਤੁਹਾਨੂੰ ਫੋਨ ਕਰ ਸਕਦੇ ਨੇ ਐਨੀ ਟਾਈਮ। ਇੱਕ ਤਾਂ ਮੇਰਾ ਇਹ ਸਵਾਲ ਹੈ, ਤੇ ਇੱਕ ਸਵਾਲ ਇਹ ਵੀ ਹੈ ਕਿ ਇਸ ਦੇ ਲਈ ਨੌਜਵਾਨਾਂ ਦਾ ਦੂਸਰਾ ਸਵਾਲ ਇਹ ਹੋਊਗਾ ਕਿ ਬਈ ਪੈਸੇ ਕਿੰਨੇ ਕੁ ਲੱਗ ਜਾਂਦੇ ਨੇ, ਤੇ ਇਹ ਦੋਨੇ ਹੀ ਗੱਲਾਂ ਦੱਸਿਓ ਕਿ ਤੁਹਾਨੂੰ ਕਾਲ ਇਸ ਵੇਲੇ ਵੀ ਕਰ ਸਕਦੇ ਨੌਜਵਾਨ, ਕਿਸੇ ਵੇਲੇ ਵੀ ਕਰ ਸਕਦੇ, ਕਿਉਂਕਿ ਕੱਲ ਤੇ ਅਗਲੇ ਦੇ ਦਿਨ ਦੀ ਦੋ ਦਿਨ ਦਾ ਤੁਹਾਡਾ ਇਹ Interview ਫੇਰ ਹੈ।
ਸਰ, ਇਹਦੇ 'ਚ ਮੈਂ ਤੁਹਾਨੂੰ ਦੱਸਦਾ ਕਿ ਪਹਿਲੀ ਗੱਲ ਤੁਹਾਡੀ ਕਿ ਜਿਹੜਾ ਮੇਰਾ ਨੰਬਰ ਆ ਰਿਹਾ ਸਾਹਮਣੇ, ਚੌਵੀ ਸੱਤ ਅਸੀਂ ਅਵੇਲੇਬਲ ਹੈਗੇ ਹਾਂ।
ਜੀ।
ਸਾਡਾ ਇਹ ਕੰਮ ਜਿਹੜਾ ਚੱਲ ਰਿਹਾ, ਇਹਦੇ 'ਚ ਅਸੀਂ ਕਮਿਊਨੀਕੇਸ਼ਨ ਗੈਪ ਬਿਲਕੁਲ ਨਹੀਂ ਰੱਖਣਾ ਚਾਹਾਂਗੇ, ਤੇ ਜਿਹੜਾ ਵੀ ਨੌਜਵਾਨ ਜਾਂ ਚਾਹਵਾਨ ਹੈ ਜਿਹੜਾ ਕਿ ਇੱਥੇ Interview ਲਈ ਆਉਣਾ ਚਾਹੁੰਦਾ, ਉਹ ਸਾਨੂੰ ਨਿੱਤ ਤੁਹਾਡੇ ਚੈਨਲ ਦੇ ਰਾਹੀਂ ਇਸ ਨੰਬਰ ਤੇ ਮੈਨੂੰ ਕਾਲ ਕਰ ਸਕਦਾ ਬਕਾਇਦਾ।
ਹੂੰ ਹੂੰ ਜੀ,
ਅਸੀਂ ਉਹਨੂੰ ਬਿਲਕੁਲ ਦੱਸਾਂਗੇ ਕਿ ਉੱਥੇ ਆਏ।
ਹੂੰ ਠੀਕ ਹੈ। ਹੂੰ
ਬਕਾਇਦਾ ਉਹਦੇ Interview ਤੋਂ ਪਹਿਲਾਂ ਅਸੀਂ ਉਹਦੀ ਪੂਰੀ ਗਰੂਮਿੰਗ ਕਰਾਂਗੇ, ਉਹਨੂੰ ਪ੍ਰੋਪਰ ਥੋੜਾ ਜਿਹਾ ਗਾਈਡ ਕਰਾਂਗੇ, ਉਸ ਤੋਂ ਬਾਅਦ ਉਹਦਾ Interview ਹੋਏਗਾ।
ਹੂੰ ਜੀ, ਹੂੰ
ਰੱਬ ਸੁੱਖ ਰੱਖੇ, ਜੇ ਉਹ ਸਿਲੈਕਟ ਹੋ ਜਾਂਦਾ ਤੇ ਅੱਗੇ ਦੀ ਉਸ ਤਰੀਕੇ ਨਾਲ ਉਹਦੇ ਨਾਲ ਸਿਸਟਮ ਅੱਗੇ ਚੱਲ ਸਟਾਰਟ ਹੋ ਜਾਏਗਾ।
ਹੂੰ ਠੀਕ ਠੀਕ ਹੈ। ਜਾਣੀ ਤੁਹਾਡੇ ਕਹਿਣ ਦੇ ਅਨੁਸਾਰ ਕਿ ਰੋਮਾਨੀਆ ਕੰਟਰੀ ਦੇ ਵੀ ਜਿਹੜੇ ਨੁਮਾਇੰਦੇ ਨੇ ਉਹ ਉੱਥੇ ਕੱਲ Interview 'ਚ ਹੋਣਗੇ, ਕਿ ਜਿਨ੍ਹਾਂ ਨੇ ਪਾਸ ਕਰਨੇ ਨੇ ਸਟੂਡੈਂਟ ਜਾਂ ਜਿਸ ਤਰੀਕੇ ਨਾਲ ਉਹਨਾਂ ਦੇ ਨੰਬਰ ਲਾਉਣੇ Interview ਦੇਖ ਕੇ। ਤੇ ਇਹ ਸਰ ਇਹ ਦੱਸੋ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਸਮਾਂ ਕੀ ਤੁਸੀਂ ਰੱਖਿਆ ਇਹ?
ਸਰ, ਸਵੇਰੇ ਨੌ ਵਜੇ ਤੋਂ ਬਾਅਦ ਜਦ ਮਰਜ਼ੀ ਮੇਰੇ ਕੋਲ ਬੱਚਾ ਜਿਹੜਾ ਹੈ ਉੱਥੇ ਆ ਸਕਦਾ ਹੈ, ਜਿਹੜਾ ਨੌਕਰੀ ਦਾ ਚਾਹਵਾਨ ਹੈ ਉੱਥੇ Interview ਲਈ ਆ ਸਕਦਾ ਹੈ।
ਜੀ। ਹੂੰ ਠੀਕ ਹੈ। ਹੂੰ
ਉਹਨੂੰ ਆਪਣੇ ਨਾਲ ਆਪਣਾ ਇੱਕ ਬਾਇਓਡਾਟਾ ਲੈ ਕੇ ਆਉਣਾ ਹੈ, ਆਪਣੇ ਪਾਸਪੋਰਟ ਦੀ ਕਾਪੀ ਲੈ ਕੇ ਆਉਣੀ ਹੈ ਬਕਾਇਦਾ, ਔਰ ਆਪਣਾ ਇੰਟਰਸਟ ਜਿਹੜੇ ਫੀਲਡ 'ਚ ਉਹ ਚਾਹੁੰਦਾ ਹੈ ਉਹ ਉਹਦੇ ਲਈ ਆਪਣੀ ਜਾਣਕਾਰੀ ਆਪਣੇ ਨਾਲ ਲੈ ਕੇ ਆਉਣੀ ਹੈ ਉਹਨੂੰ ਬਕਾਇਦਾ।
ਹੂੰ ਠੀਕ ਹੈ। ਹੂੰ ਚਲੋ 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 ਠੀਕ ਠੀਕ ਹੈ। ਬਹੁਤ ਬਹੁਤ ਧੰਨਵਾਦ ਦਿਨੇਸ਼ ਜੀ ਇਹ ਜਾਣਕਾਰੀ ਦੇਣ ਦੇ ਲਈ। ਤਾਂ S S D C ਦੇ ਅਧਿਕਾਰੀਆਂ ਦੇ ਨਾਲ ਅਸੀਂ ਤੁਹਾਡੀ ਗੱਲਬਾਤ ਕਰਵਾਈ ਹੈ। ਤੁਸੀਂ ਸੁਣਿਆ ਕਿ ਕਿਸ ਤਰੀਕੇ ਦੇ ਨਾਲ ਅਗਲੇ ਦੋ ਦਿਨ ਤੁਹਾਡੀ ਕਿਸਮਤ ਬਦਲ ਸਕਦੇ ਨੇ, ਪਰ ਉਸ ਦੇ ਲਈ ਸ਼ਰਤ ਇਹ ਹੈ ਕਿ ਇੱਕ ਤਾਂ ਤੁਹਾਡੇ ਹੱਥਾਂ ਦੇ ਵਿੱਚ ਹੁਨਰ ਹੋਣਾ ਚਾਹੀਦਾ, ਹੁਨਰਮੰਦ ਹੋਣੇ ਚਾਹੀਦੇ ਹੋ, ਕੋਈ ਨਾ ਕੋਈ ਇੱਕ ਖਿੱਤੇ ਦੇ ਵਿੱਚ ਮਹਾਰਤ ਤੁਹਾਨੂੰ ਹਾਸਲ ਹੋਣੀ ਚਾਹੀਦੀ ਹੈ। ਦੂਸਰਾ, ਜਿੱਥੋਂ ਤੱਕ ਸਾਨੂੰ ਜਾਣਕਾਰੀ ਮਿਲੀ ਹੈ ਕਿ ਦਸਵੀਂ ਤੱਕ ਦੀ ਜਿਹੜੀ ਪੜ੍ਹਾਈ ਆ ਉਹ ਕੀਤੀ ਹੋਣੀ ਚਾਹੀਦੀ ਹੈ। ਉਸ ਤੋਂ ਇਲਾਵਾ ਬਾਈ ਸਾਲ ਤੋਂ ਘੱਟ ਤੁਹਾਡੀ ਉਮਰ ਨਹੀਂ ਹੋਣੀ ਚਾਹੀਦੀ। ਬਾਈ ਸਾਲ ਦੇ ਹੋ ਤਾਂ ਵੀ ਠੀਕ ਹੈ, ਜੇ ਉਸ ਤੋਂ ਵੱਧ ਹੋ ਤਾਂ ਵੀ ਠੀਕ ਹੈ। ਤਾਂ ਇਹਨਾਂ ਨੰਬਰਾਂ ਤੇ ਜਿਹੜੇ ਹੇਠਾਂ ਅਸੀਂ ਫਲੈਸ਼ ਕਰ ਰਹੇ ਹਾਂ, ਇਹ S S D C ਦੇ ਨੰਬਰ ਨੇ, ਇਹਨਾਂ ਤੇ ਤੁਸੀਂ ਹੁਣੇ ਕਾਲ ਕਰੋ। ਜਿਹੜੇ ਸਵਾਲ ਸਾਡੇ ਤੋਂ ਨਹੀਂ ਪੁੱਛੇ ਗਏ, ਜੇਕਰ ਤੁਹਾਡੇ ਮਨ ਦੇ ਵਿੱਚ ਕੱਲ ਦੋ ਦਿਨ ਦੀ Interview ਦੇ ਲਈ ਕੋਈ ਵੀ ਸਵਾਲ ਆ ਰਿਹਾ ਤਾਂ ਤੁਸੀਂ ਤੁਰੰਤ ਇਹਨਾਂ ਨੰਬਰਾਂ ਤੇ ਫੋਨ ਕਰਕੇ S S D C ਦੇ ਅਧਿਕਾਰੀਆਂ ਦੇ ਨਾਲ ਤੇ ਹੋਰ ਕਰਮਚਾਰੀਆਂ ਦੇ ਨਾਲ ਗੱਲ ਕਰੋ। ਗੱਲ ਕਰਕੇ ਤੁਸੀਂ ਸਾਰੀ ਜਾਣਕਾਰੀ ਹਾਸਲ ਕਰ ਸਕਦੇ ਹੋ। ਸੋ ਇਸ ਤਰੀਕੇ ਦੇ ਨਾਲ ਆਉਣ ਵਾਲੇ ਦੋ ਦਿਨ ਯਾਦ ਰੱਖਿਓ, ਦੋ ਦਿਨ ਅਠਾਰਾਂ ਫਰਵਰੀ ਤੇ ਉੱਨੀ ਫਰਵਰੀ, ਉਹਨਾਂ ਨੌਜਵਾਨਾਂ ਮੁੰਡੇ ਕੁੜੀਆਂ ਦੀ ਕਿਸਮਤ ਬਦਲ ਸਕਦੇ ਨੇ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਹੁਨਰ ਹੈ, ਜਿਨ੍ਹਾਂ ਨੂੰ ਕਿਸੇ ਇੱਕ ਕੰਮ ਦੇ ਵਿੱਚ ਮਹਾਰਤ ਹਾਸਲ ਹੈ। ਤਾਂ ਉਮੀਦ ਕਰਦੇ ਹਾਂ ਕਿ ਬਹੁਤ ਸਾਰੇ ਨੌਜਵਾਨਾਂ ਨੂੰ ਸਾਡੇ ਵੱਲੋਂ ਦਿੱਤੀ ਗਈ ਇਹ ਜਾਣਕਾਰੀ ਫਾਇਦੇਮੰਦ ਰਹੂਗੀ ਤੇ ਬਹੁਤ ਸਾਰੇ ਨੌਜਵਾਨਾਂ ਦੇ ਜਿਹੜੇ ਵਿਦੇਸ਼ ਜਾਣ ਦੇ ਸੁਪਨੇ ਨੇ ਪੂਰੇ ਹੋਣਗੇ। ਫਿਲਹਾਲ ਦੇ ਲਈ ਸਿਰਫ ਇੰਨਾ ਹੀ, ਧੰਨਵਾਦ।